ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ। ਤਾਂ ਦੋਸਤੋ, ਹੁਣ Basmati ਤੇ ਮੁੱਛਲ ਜਿਨ੍ਹਾਂ ਨੇ 1401 ਲਾਇਆ ਨਾ, ਉਹ ਕਿਸਾਨ ਵੀਰ ਭਰਾ ਕਹਿ ਰਿਹਾ ਯਾਰ ਸਾਡੇ ਲਈ ਵੀ ਕੋਈ ਵੀਡੀਓ ਪਾ ਦੇ, ਅਸੀਂ ਕਿਹੜੀ ਸਪਰੇਅ ਕਰੀਏ? ਬਸ ਤੁਸੀਂ ਇੱਕੋ ਸਪਰੇਅ ਕਰਨੀ ਹੈ, ਇਹ ਇੱਕੋ ਸਪਰੇਅ ਤੁਹਾਡੀਆਂ ਸਾਰੀਆਂ ਬਿਮਾਰੀਆਂ ਦਾ ਹੱਲ ਕਰੇਗੀ। ਜੇਕਰ ਤੁਹਾਡੇ ਝੋਨੇ ਦੇ ਵਿੱਚ, Basmati ਦੇ ਵਿੱਚ, ਮੁੱਛਲ 1401 ਦੇ ਵਿੱਚ ਜੋ ਵੀ ਵੈਰਾਈਟੀ ਤੁਸੀਂ ਲਗਾਈ ਹੈ, ਨੈਕ ਬਲਾਸਟ ਆਉਂਦਾ ਨਾ, ਬਲਾਸਟ ਆਉਂਦਾਗਾ, ਬਰਾਊਨ ਸਪੋਟ ਪੈ ਜਾਂਦੀ ਆ, ਸੀਤ ਬਲਾਈਟ ਆਉਂਦਾਗਾ, ਕਾਫੀ ਸਾਰੀਆਂ ਬਿਮਾਰੀਆਂ ਆਉਂਦੀਆਂ। ਇਹਨਾਂ ਸਾਰੀਆਂ ਬਿਮਾਰੀਆਂ ਨੂੰ ਕੰਟਰੋਲ ਆਪਣੀ ਆਹ ਇੱਕੋ ਸਪਰੇਅ ਕਰੂਗੀ। ਇੱਕੋ ਸਪਰੇਅ ਅਨੇਕ ਬਿਮਾਰੀਆਂ ਦਾ ਕਾਲ ਬਣੂਗੀ। ਜਿਹੜੇ ਕਿਸਾਨ ਵੀਰ ਕਹਿੰਦੇ ਨਾ ਗਰਦਨ ਤੋੜ ਜੀ ਆਉਂਦੀ ਆ, ਇਹ ਇੱਕੋ ਸਪਰੇਅ ਕੰਮ ਕਰੂਗੀ। ਆਪਾਂ ਸਮਾਂ ਨਹੀਂ ਖਰਾਬ ਕਰਦੇ, ਸਭ ਤੋਂ ਪਹਿਲਾਂ ਗੱਲ ਕਰਾਂਗੇ ਕ੍ਰਿਕਸੋ ਐਕਸੀਮਥਾਈਲ ਪਲੱਸ ਹੈਗਜ਼ਾਕੋਨਾਜ਼ੋਲ। ਪ੍ਰਤੀ ਏਕੜ 200 ਗ੍ਰਾਮ ਇਸ ਦੀ ਡੋਜ਼ ਆ ਤੇ ਇਹ ਜਿਹੜੀ ਦਵਾਈ ਆ ਬਹੁਤ ਹੀ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ, ਖਾਸ ਕਰਕੇ Basmati ਉੱਪਰ, ਕਿਉਂਕਿ ਇਹਨੇ ਕੋਈ ਬਿਮਾਰੀ ਵੇਖ ਲਓ, ਸਾਰੀਆਂ ਬਿਮਾਰੀ ਤੇ ਕੰਮ ਕਰਨਾ। ਹੈਗਜ਼ਾਕੋਨਾਜ਼ੋਲ ਆ, ਜਾਣੀ ਕਿ ਜਿਹੜਾ ਜੋਲ ਫੈਮਿਲੀ ਦੇ ਜਿਹੜੇ Fungicide ਆ ਨਾ, ਉਹ ਜਾਣੀ ਕਿ ਜਿਹੜੀ ਆਪਣੀ ਸੀਟ, ਜਾਣੀ ਕਿ ਜਿਹੜੀਆਂ ਆਪਣੀਆਂ ਸ਼ਾਖਾਵਾਂ ਹੁੰਦੀਆਂ, ਪਾਈਪਾਂ ਹੁੰਦੀਆਂ, ਇੱਥੇ ਜਿਹੜੀ ਵੀ ਬਿਮਾਰੀ ਆਊਗੀ ਸਾਰਿਆਂ ਨੂੰ ਕੰਟਰੋਲ ਕਰਨਗੇ। ਪਲੱਸ ਇਹਦੇ ਵਿੱਚ ਕ੍ਰਿਸੋਐਕਸੀਮਥਾਈਲ ਆ, ਪੱਤਿਆਂ ਉੱਪਰ ਜੋ ਵੀ ਬਿਮਾਰੀ ਆਊਗੀ ਉਸ ਨੂੰ ਇਹ ਆਪੇ ਦੇਖ ਲਊਗਾ। ਪਲੱਸ ਇਸ ਨੂੰ ਆਪਾਂ ਬਿਮਾਰੀ ਆਉਣ ਤੋਂ ਪਹਿਲਾਂ ਵੀ ਕਰ ਸਕਦੇ ਹਾਂ। ਜਿਹੜਾ ਕ੍ਰਿਸੋਐਕਸੀਮਥਾਈਲ ਹੈ ਨਾ, ਕੱਲਾ ਵੀ ਆਉਂਦਾਗਾ, ਇਹਦੀ ਵੀ ਪ੍ਰਤੀ ਏਕੜ 200 ml dose ਆ। ਜੇਕਰ ਕੋਈ ਵੀ ਬਿਮਾਰੀ ਹੈ ਨਹੀਂ, ਝੋਨਾ ਤੁਹਾਡਾ ਗੋਹ ਦੇ ਵਿੱਚ ਆ, Basmati ਜਾਂ ਮੁੱਛਲ ਗੋਹ ਦੇ ਵਿੱਚ ਆ, ਤੁਸੀਂ ਕਰਨੀ ਚਾਹੁੰਦੇ ਹੋ ਤਾਂ ਬਿਮਾਰੀ ਆਉਣ ਤੋਂ ਪਹਿਲਾਂ ਵੀ ਕਰ ਸਕਦੇ ਹੋ, ਤਾਂ ਵੀ ਇਸ ਦਾ ਵਧੀਆ ਰਿਜ਼ਲਟ ਰਹੂਗਾ। ਹੁਣ ਰਿਜ਼ਲਟ ਦੀ ਗੱਲ ਕਰੀਏ ਤਾਂ ਕਿੰਨੇ ਦਿਨ ਰਿਜ਼ਲਟ ਰਹੂਗਾ? ਜਿੰਨੇ ਵੀ ਤੁਹਾਨੂੰ ਮੈਂ ਇਸ ਵਾਰ ਸਪਰੇਹਾਂ ਗਿਣਾਊਂਗਾ ਨਾ, Fungicide ਗਿਣਾਊਂਗਾ, ਸਾਰਿਆਂ ਦੀ ਰਿਜ਼ਲਟ 18 ਦਿਨਾਂ ਤੋਂ ਲੈ ਕੇ 21 ਦਿਨ ਤੱਕ ਹੋਵੇਗਾ। ਹਾਂ ਦੋਸਤੋ, ਹੁਣ ਅੱਗੇ ਗੱਲ ਕਰਦੇ ਹਾਂ ਆਪਾਂ, ਜਿਹੜਾ ਨੰਬਰ 2 ਤੇ ਆ ਉਹ Fungicide ਹੈਗਾ ਪੈਰਾਕਲੋਸਟ੍ਰੋਬਿਨ ਪਲੱਸ ਫਲੂਕਸਾ ਪਾਇਰੋਕਸਾਈਡ। ਹਾਂ ਦੋਸਤੋ, ਪ੍ਰਤੀ ਏਕੜ ਇਸ Fungicide ਦੀ ਡੋਜ਼ 120 ml ਆ ਤੇ Basmati ਲਈ ਸਭ ਤੋਂ ਬੈਸਟ ਦਵਾਈ ਇਹੀ ਆ। ਬਹੁਤ ਜ਼ਿਆਦਾ ਵਧੀਆ ਨਵਾਂ ਟੈਕਨੀਕਲ ਆ। ਤੇ ਰਿਜ਼ਲਟ ਦੀ ਗੱਲ ਕਰੀਏ, ਜਿਹੜੇ ਕਹਿੰਦਾ ਸਾਡਾ ਨੈਕ ਬਲਾਸਟ ਹੁੰਦਾ, ਬਲਾਸਟ ਹੁੰਦਾ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਤੁਸੀਂ ਇਸ ਨੂੰ ਅੱਖਾਂ ਬੰਦ ਕਰਕੇ ਕਰ ਸਕਦੇ ਹੋ। ਜਿੰਨੀਆਂ ਵੀ ਤੁਹਾਨੂੰ ਦਵਾਈਆਂ ਦੱਸੂਗਾ ਨਾ, ਸਾਰਿਆਂ ਦਾ ਰਿਜ਼ਲਟ ਹੀ ਬੰਬ ਆ, ਸਾਰਿਆਂ ਦੇ ਤੁਸੀਂ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦੇ ਹੋ। ਤੇ ਰਿਜ਼ਲਟ ਦੀ ਗੱਲ ਕਰੀਏ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ 18 ਤੋਂ 21 ਦਿਨਾਂ ਤੱਕ ਇਸ Fungicide ਦਾ ਵੀ ਰਿਜ਼ਲਟ ਆ। ਝੋਨੇ ਦੇ ਵਿੱਚ ਜਿੰਨੀਆਂ ਬਿਮਾਰੀਆਂ ਪੈਂਦੀਆਂ, ਚਾਹੇ ਉਹ ਨੈਕ ਬਲਾਸਟ ਆ, ਬਲਾਸਟ ਆ, ਚਾਹੇ ਬਰਾਊਨ ਸਪੋਟ ਆ, ਜਾਂ ਜਿਹੜੀ ਵੀ ਤੁਸੀਂ ਬਿਮਾਰੀ ਦੇਖੀ ਆ, ਸਾਰਿਆਂ ਤੇ ਕੰਮ ਕਰੂਗੀ। ਅੱਗੇ ਗੱਲ ਕਰਦੇ ਹਾਂ ਆਪਾਂ ਟ੍ਰਾਈਫਲੌਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ। ਪ੍ਰਤੀ ਏਕੜ ਡੋਜ਼ ਦੀ ਗੱਲ ਕਰੀਏ 120 ਗ੍ਰਾਮ ਤੋਂ ਲੈ ਕੇ 160 ਗ੍ਰਾਮ ਤੱਕ ਪਾ ਸਕਦੇ ਹਾਂ। ਜੇਕਰ ਆਪਣੇ ਝੋਨੇ ਦੇ ਵਿੱਚ ਹਲਦੀ ਰੋਗ ਵੀ ਹੁੰਦਾ, ਜਿਵੇਂ ਫਾਲਸ ਮੱਟ ਆ, ਤਾਂ ਇਸ ਦੀ ਡੋਜ਼ ਆਪਾਂ 150 ਗ੍ਰਾਮ ਤੋਂ ਲੈ ਕੇ 160 ਗ੍ਰਾਮ ਪਾ ਸਕਦੇ। ਜੇਕਰ ਫਾਲਸ ਮੱਟ ਨਹੀਂ ਆਉਂਦਾ ਤਾਂ 120 ਗ੍ਰਾਮ, 130 ਗ੍ਰਾਮ ਤੇ ਵਧੀਆ ਰਿਜ਼ਲਟ ਮਿਲਦੇ ਆ। ਤੇ ਕਾਫੀ ਕਿਸਾਨ ਵੀਰਾਂ ਨੂੰ ਪਤਾ ਇਸ ਦਾ ਰਿਜ਼ਲਟ ਵੀ ਬਹੁਤ ਵਧੀਆ। ਅੱਗੇ ਗੱਲ ਕਰਦੇ ਹਾਂ ਆਪਾਂ ਅਜੋਕਸੀਸਟ੍ਰੋਬਿਨ ਪਲੱਸ ਡਾਈਫੈਨੋਕੋਨਾਜ਼ੋਲ ਬਾਰੇ। ਕਾਫੀ ਪੁਰਾਣਾ ਸਾਲਟ ਆ, ਪ੍ਰਤੀ ਏਕੜ 200 ml ਇਸ ਸਾਲਟ ਦੀ ਡੋਜ਼ ਆ। ਆਪਣੇ ਕਿਸਾਨ ਵੀਰ ਚੰਗੀ ਤਰ੍ਹਾਂ ਇਸ ਨੂੰ ਜਾਣਦੇ ਆ ਤੇ ਬਹੁਤ ਜ਼ਿਆਦਾ ਪਸੰਦ ਕਰਦੇ ਆ। ਇਸ ਦਵਾਈ ਦਾ ਰਿਜ਼ਲਟ ਵੀ ਬਹੁਤ ਜ਼ਿਆਦਾ ਵਧੀਆ। ਇਹ ਸਾਰੀਆਂ ਦਵਾਈਆਂ ਆਪਾਂ Basmati ਦੇ ਗੋਭ ਦੇ ਸਮੇਂ ਕਰਨੀ ਆ। ਤੇ ਦੋਸਤੋ, ਯਾਦ ਰਹੇ, ਇਹ ਦਵਾਈਆਂ ਆਪਾਂ ਦੋ ਵਾਰੀ ਤੋਂ ਵੱਧ ਰਿਪੀਟ ਨਹੀਂ ਕਰਨੀ, ਵੀ ਅੱਜ ਕਰ ਲਈ ਇੱਕ ਵਾਰੀ ਹੋਰ ਕਰ ਸਕਦੇ ਹਾਂ, ਬਸ ਦੋ ਵਾਰੀ ਕਰਨੀ ਆ। ਉਸ ਤੋਂ ਬਾਅਦ ਆਪਾਂ ਇਹ ਦਵਾਈਆਂ ਰਿਪੀਟ ਨਹੀਂ ਕਰਨੀਆਂ, ਚਾਹੇ ਤੁਸੀਂ ਝੋਨਾ ਲਗਾਇਆ, ਚਾਹੇ ਤੁਸੀਂ Basmati ਲਗਾਈ ਹੈ, ਇਹ ਗੱਲ ਹਮੇਸ਼ਾ ਯਾਦ ਰੱਖਣੀ ਆ। ਇਸ ਤੋਂ ਇਲਾਵਾ ਦੋਸਤੋ, ਜਿਹੜਾ ਆਪਣਾ ਟੈਬੂਕੋਨਾਜ਼ੋਲ ਪਲੱਸ ਅਯੋਕਸੀਸਟ੍ਰੋਬਿਨ ਆਉਂਦਾ, ਪ੍ਰਤੀ ਏਕੜ 330 ml dose, ਇਸ ਦੇ ਰਿਜ਼ਲਟ ਵੀ ਵਧੀਆ ਮਿਲਦੇ ਆ। ਹੁਣ ਦੋਸਤੋ, ਤੁਹਾਨੂੰ ਇੱਕ ਨਹੀਂ, ਦੋ ਨਹੀਂ, ਪੂਰੀਆਂ ਪੰਜ ਦਵਾਈਆਂ ਦੱਸਤੀਆਂ, ਸਾਰੀਆਂ ਦੇ ਰਿਜ਼ਲਟ ਹੀ ਬਹੁਤ ਜ਼ਿਆਦਾ ਵਧੀਆ। ਜਿਹੜੀ ਤੁਹਾਨੂੰ ਪਸੰਦ ਆ, ਜਿਹੜੀ ਤੁਹਾਡੀ ਫੇਵਰੇਟ ਆ, ਉਹ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।